jalandhar ਦੇ ਵਿੱਚ ਉਸ ਵੇਲੇ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਜਦੋਂ ਕਾਰ ਦੀ ਟੱਕਰ ਦੇ ਵਿੱਚ ਐਕਟਿਵਾ ਸਵਾਰ ਮਹਿਲਾ ਹਵਾ ਦੇ ਵਿੱਚ ਉਛਲ ਗਈ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਸਾਫ਼ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਟੱਕਰ ਕਿੰਨੀ ਕੁ ਭਿਆਨਕ ਹੋ ਸਕਦੀ ਹੈ ਕਿ ਮਹਿਲਾ ਕਾਫੀ ਉਚਾਈ ਤੱਕ ਉਛਲ ਕੇ ਥੱਲੇ ਡਿੱਗ ਪਈ, ਜਿਸ ਨੂੰ ਕਿ ਗੰਭੀਰ ਸੱਟਾਂ ਲੱਗੀਆਂ ਤੇ ਫਟਾਫਟ ਆਲੇ ਦੁਆਲੇ ਲੋਕ ਇਕੱਠੇ ਹੋ ਗਏ। ਤੁਹਾਨੂੰ ਇਹ ਸੀਸੀਟੀਵੀ ਵੀਡੀਓ ਦਿਖਾਉਂਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ।
ਉਹ ਬਲਵਿੰਦਰ, ਉਹ ਯਾਰ ਇੱਥੇ ਨਾ ਇੱਕ ਗੱਡੀ ਸੀ ਤੇ ਗੱਡੀ ਕਿਤੇ ਕੁੜੀਆਂ ਕੱਢੀਆਂ ਮਾਰ ਰਹੀ ਆ ਪਿੱਛੇ।
ਭਾਜੀ, ਆਹ ਗੱਡੀ ਆ ਜੀ, ਆਹ ਮੁੰਡਾ ਆ, ਠੀਕ ਆ ਜੀ।
ਆਹ ਗੱਡੀ ਮੈਂ ਫੜ ਲਈ, ਉਹਦਾ ਮੁੰਡੇ ਹੀ ਫੜ ਲਿਆ PB08 99 90 ਮੇਰੇ ਘਰ ਮੋਹਰੇ ਆ, 2 ਮਿੰਟ ਚ ਆਈ ਯਾਰ।
ਠੀਕ ਆ ਜੀ। ਇਹਨੇ ਨਾ ਭਾਜੀ ਕੁੜੀਆਂ ਮਾਰੀਆਂ, ਇੱਕ ਮਾਰੀ, ਇੱਕ ਇੱਕ ਸੀਰੀਅਸ ਆ।
ਮੁੰਡੇ ਨੇ ਭੱਜ
ਆਹ ਗੱਡੀ ਫੜ ਲਈ ਆ ਜੀ।
ਪਿੱਛੇ ਨੰਬਰ ਆ।
ਪਿੱਛੇ ਦਾ ਹੋ ਗਿਆ ਆਪਣਾ।
ਗੱਡੀ ਕੁੜੀਆਂ ਗੱਡੀਆਂ ਮਾਰ ਪਿੱਛਾ ਕਰ ਰਹੀ ਮੁੰਡੇ, ਗੱਡੀ ਭਰ ਲਈ ਮੇਰਾ ਭਈਆ ਮਾਰਨ ਲੱਗੇ ਸੀ।
ਭਾਜੀ, ਇਹ ਡਿਫੈਂਸ ਕਲੋਨੀ ਦੇ ਅੰਦਰ ਆ ਜੀ। ਨਹੀਂ ਉਸਤਾਦ ਜੀ, ਤੁਹਾਡਾ ਫਰਜ਼ ਨਹੀਂ ਬਣਦਾ ਰੁਕਣ ਦਾ।
ਗੱਡੀ ਦਾ ਕਾਫੀ ਨੁਕਸਾਨ ਹੋਇਆ।
ਤੁਸੀਂ, ਤੁਹਾਡਾ ਫਰਜ਼ ਨਹੀਂ ਬਣਦਾ ਰੁਕਣ ਦਾ ਤਾਂ ਫੇਰ
ਕੱਪੜੇ ਲੱਗ ਪੜਾ
ਹਾਲ ਦੇਖ ਜਾ ਕੇ, ਹਾਲ
ਤੁਹਾਨੂੰ ਨਹੀਂ ਪਤਾ।
ਹੈ, ਮੇਰੇ ਵੀ ਭਈਆ ਥੱਲੇ ਲੱਗਾ, ਮਸਾ ਬਚਿਆ।
ਜਾ ਕੇ ਦੇਖ।
ਦੱਸ ਦਈਏ ਕਿ jalandhar ਕੈਂਟ ਦੇ ਦੀਪ ਨਗਰ ਦੇ ਵਿੱਚ ਇਹ ਘਟਨਾ ਸਾਹਮਣੇ ਆਈ, ਜਿੱਥੇ ਤੇਜ਼ ਰਫ਼ਤਾਰ ਕਾਰ ਨੇ ਐਕਟਿਵਾ ਸਵਾਰ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਇਸ ਘਟਨਾ ਦੇ ਵਿੱਚ ਦੋ ਮਹਿਲਾਵਾਂ ਕਾਫੀ ਫੁੱਟ ਉੱਚੀ ਤੱਕ ਉਛਲ ਕੇ ਸੜਕ ਦੇ ਉੱਤੇ ਡਿੱਗ ਪਈਆਂ, ਜਿਸ ਦੌਰਾਨ ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਉਹਨਾਂ ਦੀ ਐਕਟਿਵਾ ਵੀ ਚਕਨਾ ਚੂਰ ਹੋ ਗਈ। ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਐਕਟਿਵਾ ਦਾ ਕਿੰਨਾ ਬੁਰਾ ਹਾਲ ਹੈ ਤੇ ਇਹ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਸੀ। ਜ਼ਖਮੀ ਹਾਲਤ ਦੇ ਵਿੱਚ ਇਹਨਾਂ ਮਹਿਲਾਵਾਂ ਨੂੰ ਦੱਸਿਆ ਜਾ ਰਿਹਾ ਕਿ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾ ਦਿੱਤਾ ਗਿਆ। ਦੂਜੇ ਪਾਸੇ ਜਿਸ ਚਾਲਕ ਨੇ, ਜੋ ਕਿ ਕਾਰ ਸਵਾਰ ਸੀ, ਜਿਸ ਨੇ ਇਹ ਟੱਕਰ ਮਾਰੀ ਸੀ, ਉਸ ਨੂੰ ਲੋਕਾਂ ਨੇ ਵੀ ਕਾਬੂ ਕਰ ਲਿਆ ਅਤੇ ਮੌਕੇ ਦੇ ਉੱਤੇ ਪੁਲਿਸ ਨੂੰ ਵੀ ਸੱਦ ਲਿਆ ਗਿਆ, ਕਿਉਂਕਿ ਘਟਨਾ ਦੇ ਵਿੱਚ ਐਕਟਿਵਾ ਦੇ ਪਰਖੱਚੇ ਤੱਕ ਉੱਡ ਗਏ। ਸਥਾਨਕ ਲੋਕਾਂ ਦੁਆਰਾ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਜਾਂਚ ਦੇ ਵਿੱਚ ਜੁਟ ਗਈ ਅਤੇ ਸੀਸੀਟੀਵੀ ਫੁਟੇਜ ਦੇਖ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।